ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਮੈਂ ਕਿਹਾ ਲਾ ਦਈਏ ਵਲੌਗ ਦੀ, ਕਰਦੇ ਵਲੌਗ ਦੀ ਸਟਾਰਟਿੰਗ ਹਨਾ। ਬਸ ਉਹਨੂੰ ਘਰੇ ਆ ਕੇ ਦੱਸੂਗਾ ਨਾ ਵੀ, ਪਹਿਲਾਂ ਤਾਂ ਮੇਰੀ ਹਾਲਤ ਵੇਖ ਲਓ, ਠੀਕ ਹੈ ਕਿ ਨਹੀਂ? ਮੈਂ ਤੁਹਾਨੂੰ ਘਰੇ ਆ ਕੇ ਦੱਸੂਗਾ ਵੀ ਕੀ ਕੀ ਬਣਿਆ। ਬਹੁਤ ਬੁਰਾ ਹਾਲ ਸੀਗਾ ਬਈ। ਲਓ ਬਾਬਿਓ, ਕਹਿੰਦੇ ਇੱਕ ਆਹ ਨਵੀਂ ਚੀਜ਼ ਹੀ ਬਣ ਗਈ। ਕਿਆ ਬਾਤਾਂ ਨੇ, ਮੈਂ ਮਗਰੋਂ ਸੀਨ ਬਣਾ ਕੇ ਲਿਆਇਆ। ਓ ਬਾਈ ਬਾਈ ਬਾਈ। What the fuck, bro, ਇਹ ਕੀ ਬਣ ਗਿਆ? ਇਹ ਕੀ ਸੀਨ ਹੋ ਗਿਆ? ਸੋਚਣ ਵਾਲੀ ਗੱਲ ਆ ਨਾ। ਤੇ ਕੀ ਬੇ ਟੱਟੀ ਟੁੱਟੀ ਨਾ ਹੋਵੇ ਯਾਰ ਪੁਰਾਣੀ ਆ ਤਾਂ ਮੈਨੂੰ ਲੱਗਦਾ ਉਹ ਬਹਿ ਗਈ ਹੋਊਗੀ। ਮੀਂਹ ਬਾਹਲਾ ਪਿਆ ਵੀ ਅੱਜ, ਮੀਂਹ ਪਿਆ ਨਜਾਇਜ਼, ਠੀਕ ਹੈ। ਹੁਣ ਆਇਆ ਘਰੇ ਭਾਈ, ਹਾਲ ਜਮਾਂ ਮਾੜੇ ਆ ਹਨਾ, ਪੁੱਛੋ ਨਾ ਬਸ ਵੀ ਮੈਂ ਕਿੱਥੋਂ ਕਿੱਥੋਂ, ਕਿਵੇਂ ਕਿਵੇਂ ਤੇ ਕਿੱਥੇ ਕਿੱਥੇ ਜਾ ਕੇ ਆਇਆ ਗਾ, ਠੀਕ ਹੈ। ਭੈਣ ਚੋ ਆਹ ਕਿਹਨੇ ਖੋਲ੍ਹ ਰੱਖਿਆ ਹੈ? ਸਾਲੇ ਦਾ ਸਮਾਨ ਸਾਰਾ ਹੀ ਖੁੱਲ੍ਹਾ ਪਿਆ ਇੱਥੇ ਤੇ। ਚਲੋ ਕੋਈ ਗੱਲ ਨਹੀਂ ਬ੍ਰੋ, don't worry. ਤੇ ਬਸ ਤੁਸੀਂ ਐਂ ਦੇਖ ਲਓ ਵੀ ਟਾਈਮ ਤੁਹਾਨੂੰ ਦਿਖਾ ਦੇਣਾ ਨਾ ਮੈਂ ਆਪਣੀ ਵਾਚ ਤੇ। ਆਪਾਂ ਆਏ ਆ ਹੁਣ ਘਰੇ ਹਜੇ। ਇਹ ਹੋ ਗਏ 10 ਵੱਜ ਕੇ 40 ਮਿੰਟ, ਠੀਕ ਹੈ ਕਿ ਨਹੀਂ? 42 ਮਿੰਟ ਹੋ ਗਏ। ਰਾਤ ਪਹਿਲਾਂ ਉੱਧਰ ਗਏ, ਫਿਰ ਦੂਜੇ ਆਪਣੇ ਕੀ ਕਹਿੰਦੇ ਨੇ ਬਠਿੰਡੇ, ਬਠਿੰਡੇ ਉੱਧਰੋਂ ਫਿਰ ਤੜਕੇ ਗਿਆ, ਫਿਰ ਉੱਧਰੋਂ ਆਇਆ, ਫਿਰ ਲੰਬੀ ਗਿਆ ਬਈ, ਨਾ ਰੋਟੀ ਨਾ ਪਾਣੀ, ਪੁੱਛੋ ਨਾ, ਬੁਰਾ ਹਾਲ ਸੀਗਾ, ਠੀਕ ਹੈ ਕਿ ਨਹੀਂ? ਤੇ ਹੁਣ ਆ ਕੇ ਮਾੜਾ ਮੋਟਾ ਫ੍ਰੀ ਹੋਇਆ, ਹੁਣ ਕੋਈ ਰੋਟੀ ਪਾਣੀ ਖਾਂਦੇ ਆ, ਕੋਈ ਵੇਖਦੇ ਆ ਕੀ ਮਾਹੌਲ ਚਾਲ ਆ ਹਨਾ। ਆ ਯਾਰ ਕਿਸੇ ਨੇ ਤਲਾਸ਼ੀ ਲਈ ਤੀ ਲੱਗਦੀ ਹੈ ਸਮਾਨ ਦੀ, ਭੈਣ ਚੋ ਯਾਰ, ਜਿੰਦੇ ਜੁੰਦੇ ਲੱਗ ਜਾਇਆ ਕਰਕੇ। ਹਾਂਜੀ ਮੇਰੇ ਵੀਰੋ, ਇਹ ਤਾਂ ਸਾਰਾ ਦਿਨ ਹੀ ਟੱਪ ਗਿਆ ਭਾਈ। ਵਾਚ ਵੂਚ ਕਿੱਥੇ ਆਪਣੀ? ਆ ਭਾਈ, ਟਾਈਮ ਟੂਮ ਦਿਖਾ ਦੇ। 4 ਵੱਜ ਕੇ ਤੇ 49 ਮਿੰਟ ਬਾਬਿਓ, ਤੇ ਤੜਕੇ ਦਾ ਪਿਆ ਬਈ, ਜਦੋਂ ਦਾ ਘਰੇ ਆਇਆ ਉਦੋਂ ਦਾ ਸੁੱਤਾ ਪਿਆ, ਮਤਲਬ ਬੁਰਾ ਹਾਲ ਹੋਇਆ ਪਿਆ ਭੈਣ ਦਾ। ਨਜ਼ਾਰਾ ਹੀ ਆਈ ਜਾਂਦਾ, ਨੀਂਦ ਹੀ ਆਈ ਜਾਂਦੀ, ਨੀਂਦ ਹੀ ਆਈ ਜਾਂਦੀ ਮੈਨੂੰ ਤਾਂ। ਚਲੋ ਕੋਈ ਗੱਲ ਨਹੀਂ, ਅੱਜ ਤਾਂ ਸਾਰੇ ਦਿਨ ਦੀ ਵੀਡੀਓ ਵੀ ਨਹੀਂ ਸ਼ੂਟ ਕੀਤੀ ਗਈ। ਕੋਈ ਚੱਕਰ ਨਹੀਂ, ਰੱਤੀ ਵਰਗੀਆਂ ਵਿਖਾ ਦਾਂਗੇ ਤੁਹਾਨੂੰ, ਰੱਤੀ ਵਿਖਾ ਦਾਂਗੇ ਹਨਾ, ਉਹਨਾਂ ਦੇ ਕੋਈ ਭਰਾ ਭੈਣ ਵਿਖਾ ਦਾਂਗੇ, ਕਰਾਂਗੇ ਯਾਰ ਮਾੜਾ ਮੋਟਾ ਸਾਡਾ ਕੰਮ ਆਪਾਂ। ਰਮਨ ਉੱਠਣ ਦਿਓ, ਸਰੀਰ ਸਰੂਰ ਕਰਨ ਦਿਓ ਕਾਇਮ। ਹਾਂਜੀ ਮੇਰੇ ਵੀਰੋ, ਉੱਠ ਖੜੇ ਤੇ ਭਾਈ ਹੁਣ ਉੱਠਣ ਸਾਰ ਪਾਈਏ ਆਪਣੇ ਕਬੂਤਰਾਂ ਨੂੰ ਦਾਣੇ। ਤੇ ਮੈਨੂੰ ਲੱਗਦਾ ਯਾਰ ਇੱਥੇ ਕੁਝ ਲੱਗਾ ਨਹੀਂ ਹੁੰਦਾ ਸੀ ਆਹ ਸੀਸਿਆਂ ਜਿਹਾਂ ਤੇ, ਜਿਹੜਾ ਤੜਕੇ ਮੀਂਹ ਨੇਰੀ ਆਇਆ ਉਹਨੇ ਪੱਟਤਾ ਵੀ ਗੱਤੇ ਗੁੱਤੇ ਜਿਹੇ ਆਪਣੇ, ਪਤਾ ਨਹੀਂ ਪਹਿਲਾਂ ਹੀ ਪੱਟੇ ਪਏ ਸੀ, ਮੈਂ ਹੀ ਅੱਜ ਵੇਖੇ ਹੈਗੇ। ਤੇ ਰੱਖ ਕੇ ਭਾਈ ਪਹਿਲਾਂ ਤਾਂ ਇਹਨਾਂ ਨੂੰ ਦਾਣੇ ਕਬੂਤਰਾਂ ਵਾਲੇ ਪਾਸੇ। ਆਇਓ, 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 ਆਇਓ ਪੁੱਤ। ਤੇ ਉਹਨੂੰ ਰੱਖ ਦਈਏ ਇੱਧਰ ਕਬੂਤਰ ਵਾਲੇ ਪਾਸੇ ਵੀ। ਖੜ ਜਾਓ ਇੱਕ ਮਿੰਟ, ਐ ਨਾ ਥੱਕੇ ਜਿਹੇ ਪਏ ਆ ਯਾਰ। ਓਹੋ।
ਇਹ ਆਪਣਾ ਖੰਡਾਂ ਵਾਸਤੇ। ਆਇਓ, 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 ਆਇਓ ਪੁੱਤ। ਖੁੱਡਿਆਂ 'ਚ ਵਾਛੜ ਵੂਛੜ ਆਈ ਗਈ ਆ ਬਈ, ਅੱਜ ਮੀਂਹ ਬਾਹਲਾ ਜ਼ਿਆਦਾ ਸੀ ਹਨਾ। ਤੇ ਪਾਣੀ ਵਾਲੇ ਭਾਂਡੇ ਵੀ ਧੋਤੇ ਬਈ, ਪਾਣੀ ਵਾਲੇ ਭਾਂਡੇ ਧੋ ਕੇ ਭਰਤੇ ਤੇ ਇਹ ਵੀ ਰੱਖਦੇ ਮੈਂ ਚੱਕ ਕੇ। ਲਓ ਜੀ, ਤੇ ਵਾਟਰ ਵੀ ਰੱਖਤਾ ਦੋਵੇਂ ਖੁੱਡਿਆਂ 'ਚ, ਦਾਣੇ ਵੀ ਰੱਖਤੇ। ਤੇ ਇਹਨਾਂ ਨੂੰ ਦਈਏ ਭਾਈ ਆਪਾਂ ਭੇੜ। ਤੇ ਹੁਣ ਚੱਲੀਏ ਬੈਠਕ ਵਾਲੇ ਪਾਸੇ। ਇੱਧਰ ਵੀ ਪਹਿਲਾਂ ਤਾਂ ਪਾਈਏ ਭਾਈ ਆਪਾਂ ਦਾਣੇ, ਠੀਕ ਹੈ। ਓਹੋ, ਇੱਕ ਹੋਰ ਗੱਡੀ ਚੜ੍ਹ ਗਿਆ ਬਾਬਿਓ। ਚਲੋ ਕੋਈ ਚੱਕਰ ਨਹੀਂ, ਆਇਓ, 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 ਆਇਓ। ਇਹ ਮਰਨ ਵਾਲਾ ਹੀ ਸੀਗਾ ਵੀ ਬੱਚਾ ਯਾਰ, ਜਿਹੜਾ ਉਹਦੇ ਸ਼ੋਰ ਜਿਹੇ ਵਾਲੇ ਕਬੂਤਰਾਂ ਨੇ ਕੱਢਿਆ ਸੀ ਨਾ ਇੱਥੇ। ਕੋਈ ਕਾਰਨ ਕੀ ਸੀ ਯਾਰ ਵੀ ਇਹ ਨਾ ਮਾਤਾ ਹੋਈ ਪਈ ਸੀਗੀ ਇਹਦੇ ਮੂੰਹ ਤੇ, ਉਹ ਦੇਖੋ ਨੱਕ ਤੇ ਉਵੇਂ ਫੁੰਸੀ ਦੀਂਹਦੀ ਹੋਣੀ ਆ ਤੁਹਾਨੂੰ, ਤੇ ਉਹਦਾ ਕਰਕੇ ਦਾਣੇ ਦੂਣੇ ਖਾਣ ਚ ਇਹਨੂੰ ਦਿੱਕਤ ਆਉਂਦੀ ਸੀਗੀ। ਆਹ ਦੇਖੋ ਅਗਲੇ ਪਾਸੇ ਕਿੰਨੀ ਮੋਟਾ ਨੱਕ ਮੂੰਹ ਹੋਇਆ ਪਿਆ, ਤੇ ਪਾਣੀ ਪੂਣੀ ਵੀ ਨਹੀਂ ਪੀਤਾ ਪੂਤਾ ਜਾਂਦਾ ਹੋਣਾ ਇਹ ਤੋਂ ਮਾਤਾ ਕਰਕੇ, ਤੇ ਉਹਦਾ ਕਰਕੇ ਵੀ ਮਰ ਗਿਆ ਇਹ। ਚਲੋ ਕੋਈ ਨਾ ਭਾਈ, ਹੁਣ ਜਿਹੜਾ ਕੰਮ ਹੋਣਾ ਸੀ ਹੋ ਗਿਆ, ਤੇ ਇਹਨੂੰ ਨੱਪ ਦਾਂਗੇ ਬਾਅਦ ਚ। ਕੇਰਾਂ ਮੈਂ ਹੱਥ ਧੋ ਕੇ ਪਾਣੀ ਦਾਣੇ ਪਾ ਦਿਆਂ ਇਹਨਾਂ ਨੂੰ। ਲਓ ਜੀ, ਤੇ ਇੱਧਰ ਵਾਟਰ ਵੀ ਪਾਤਾ ਭਾਈ, ਤੇ ਢੱਕ ਦਈਏ ਇਹਨੂੰ ਹਨਾ। ਤੇ ਕਬੂਤਰ ਯਾਰ ਥੋੜ੍ਹੇ ਜਿਹੇ ਕਿਵੇਂ ਲੱਗਦੇ ਮੈਨੂੰ, ਖੜ੍ਹ ਜੋ ਮੈਨੂੰ ਤੋਤਾ ਬ੍ਰੋ, ਨਹੀਂ, ਨਹੀਂ, ਫਿਰਦਾ, ਫਿਰਦਾ, ਫਿਰਦਾ। ਉਹ ਫਿਰਦਾ ਤੋਤਾ, ਤੋਤਾ ਫਿਰਦਾ, ਸਪੇਅਰ ਫਿਰਦਾ, ਆਪਣਾ ਸ਼ਾਹ ਅੱਖਾਂ ਫਿਰਦਾ ਬਸ ਹਨਾ ਮੇਨ। ਤੇ ਬਜੀ ਵਾਲੇ ਕਿੰਨੇ ਫਿਰਦਾ? ਇੱਕ, ਦੋ, ਤਿੰਨ ਹੋ ਗਏ ਸਿਰਫ ਕਬੂਤਰ ਯਾਰ, ਇੰਨੇ ਹੀ ਰਹਿ ਗਏ। ਚਲੋ ਬ੍ਰੋ, ਹੁਣ ਚੱਲੀਏ ਘਰ ਨੂੰ। ਘਰੇ ਚੱਲ ਕੇ ਨੀਰਾ ਨੂਰਾ ਕੁਤਰਨਾ ਤੇ ਨਹਾਉਣਾ ਧੋਣਾ, ਹਜੇ ਕੰਮ ਕਾਫੀ ਪਿਆ, ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਉਣਾ ਵੀ ਘਰ ਵਾਲਿਆਂ ਨੂੰ। ਪਰ ਮੀਂਹ ਨੇ ਐਨ ਗੰਦ ਮਾਰਤਾ ਬਈ ਜਮਾਂ। ਦੇਖੋ ਆਹ ਇੱਕ ਤਾਂ ਆਪਣਾ ਘਰ ਨੀਵਾਂ ਯਾਰ, ਤੇ ਭੈਣ ਦੀ ਲੱਕੜ ਯਾਰ, ਮਿੱਟੀ ਮਿੱਟੀ, ਗਾਰਾ ਹੀ ਗਾਰਾ, ਇੱਕ ਵਿਚਾਲੇ ਉਹ ਹੋਰ ਹੀ ਹੋਲ ਜਿਹਾ ਬਣਾਤਾ ਟੋਹਾ ਜਿਹਾ ਨਾ, ਉਹ ਨਵੀਂ ਆਈਟਮ ਹੀ ਹੈ ਭੈਣ ਨੇ ਦੀ। ਲਓ ਜੀ, ਨੀਰਾ ਕੁਤਰਤਾ, ਠੀਕ ਹੈ, ਤੇ ਟੋਕਰਾ ਭਰੀ ਜਾਂਦੇ ਆ। ਮੈਂ ਪਾ ਹੀ ਵੀ ਦੇਈਏ ਹਨਾ, ਐਂ ਕੀ ਹੁੰਦਾ, ਮਾੜਾ ਮੋਟਾ ਕੰਮ ਵੀ ਕਰਨਾ ਜ਼ਰੂਰੀ ਹੈਗਾ। ਤੇ ਇੱਕ ਟੋਕਰੇ ਪਾਉਣਾ ਬਸ ਆਪਾਂ ਮੱਝ ਨੂੰ, ਉਹ ਵੀ ਅੜੇ ਥੋੜੇ। ਹਾਂਜੀ ਬਾਬਿਓ, ਤੇ ਇੱਧਰ ਕਬੂਤਰੀਆਂ ਵਾਲੇ ਪਾਸੇ ਵੀ ਬਈ ਦਾਣੇ ਵੀ ਪਾਤੇ, ਪਾਣੀ ਵੀ ਪਾਤਾ ਤੇ ਲੌਕ ਵੀ ਲਾਤਾ ਇਹਨਾਂ ਨੂੰ, ਠੀਕ ਆ। ਵੈਸਪਾ ਕੰਪਨੀ ਦਾ ਉਹੀ ਆਪਣਾ 70 ਸਾਲ ਪੁਰਾਣਾ ਜਿੰਦਰਾ। ਤੇ ਇੱਧਰ ਆਪਣਾ ਮੋਤੀ ਬੈਠਾ, ਇਹ ਥੋੜ੍ਹਾ ਜਿਹਾ ਵਿਚਾਰਾ ਸੈਡ ਲੱਗ ਰਿਹਾ ਮੈਨੂੰ। ਕੀ ਹੋ ਗਿਆ ਬੇਟਾ? ਕੀ ਚੱਕਰ ਹੋ ਗਿਆ ਹੈ? ਬਸ ਇਹਦੇ ਵੀ ਮੈਨੂੰ ਦਿਨ ਨੇੜੇ ਹੀ ਲੱਗਦਾ, ਜ਼ਿਆਦਾ ਟਾਈਮ ਨਹੀਂ ਕੱਢਦਾ। ਏਜ ਕਾਫੀ ਹੋ ਗਈ, ਸ਼ਾਇਦ 13 ਸਾਲ ਜਾਂ 14 ਸਾਲਾਂ ਦੀ ਤਾਂ ਹੋਊ ਆਰਾਮ ਨਾਲ ਹੀ। ਤੇ ਉਧਰ ਵੱਡੇ ਕਬੂਤਰਾਂ ਨੂੰ ਵੀ ਪਾਤਾ ਵੀ ਦਾਣਾ ਪਾਣੀ, ਉਧਰ ਵੀ ਦਿਖਾਉਣਾ ਤੁਹਾਨੂੰ ਚੱਲ ਕੇ, ਬਣਾਉਣੇ ਆ ਛੇਤੀ ਛੇਤੀ ਹਨਾ। ਤੇ ਕੰਮ ਹੈ ਅੱਜ ਵੀ ਥੋੜ੍ਹਾ ਜਿਹਾ। ਲਓ ਜੀ, ਤੇ ਇੱਧਰ ਵੀ ਪਾਤੇ ਸੀ ਭਾਈ ਦਾਣੇ ਵੀ ਐਂਡ ਵਾਟਰ we. Okay we report ਬਾਬਿਓ। ਤੇ ਮੀਂਹ ਨੇ ਵੈਸੇ ਖਰਾਬ ਬਹੁਤ ਕੀਤਾ ਕੰਮ ਹਨਾ, ਗੰਦ ਪਿੱਲ ਚਰਗਲ ਜੀ, ਉਹ ਨਾ ਅਲਕਤ ਜਿਹੀ ਆਉਣ ਲੱਗ ਜਾਂਦੀ ਹੈ। ਤੇ ਬਾਕੀ ਮੰਨ ਕੇ ਚੱਲ ਵੀ ਖੁੱਡਿਆਂ 'ਚ ਵੀ ਵਾਛੜ ਵੂਛੜ ਜੀ ਕਾਫੀ ਗਈ ਜਾਏ ਤਾਂ ਚਲੋ ਕੋਈ ਸੀਨ ਨਹੀਂਗਾ। ਲਾਗੇ ਲੋਕ ਵੀ ਇਹਨਾਂ ਨੂੰ।
ਲਓ ਜੀ, ਦਵਣੀ ਵੀ ਪਹੁੰਚ ਗਿਆ ਅੱਜ ਬਹੁਤ ਦਿਨਾਂ ਬਾਅਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਹੋਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਛ ਨਹੀਂ, ਜਮਾਂ ਬਸ ਖਿੱਲਰਿਆ ਪਿਆ ਸਭ ਕੁਝ।
ਕੇਰਾਂ ਦਾ ਕੁਝ ਨਹੀਂ?
ਕੇਰਾਂ ਦਾ ਕੰਮ ਖਤਮ ਹੀ ਹੈ ਬੂਟਿਆਂ ਨੂੰ।
ਠੀਕ ਹੈ। ਤੇ ਆਹ ਕੀ ਬਣ ਗਿਆ, ਮੈਂ ਤਾਂ ਆਹ ਸੋਚੀ ਜਾਂਦਾ। ਹੈਂ?
ਇਹ ਡੱਗੀ ਬਣਾਈ ਹੈ, ਪਾਣੀ ਸਵੀਮਿੰਗ ਪੂਲ ਬਣਾ ਰਹੇ।
ਸਵੀਮਿੰਗ ਪੂਲ ਕਿਹੜਾ ਹੈ, ਹਨੇਰੇ 'ਚ ਤੂੰ ਵਿੱਚ ਵੜ ਜਾਂਦਾ ਬੰਦਾ ਕਿ ਮੇਰੇ ਨਾਲ ਗਏ।
ਦੂਜਾ ਮਾਲ ਲਾ ਦੇਣਾ ਇਹ ਗੜਾਮ।
ਨਹੀਂ, ਨਹੀਂ, ਇਹ ਕੁਝ ਮੈਂ ਤੜਕੇ ਆਇਆ ਤੇ ਦੱਸ ਕੇ ਹਟਿਆ, ਪਰ ਇਹ ਕੁਝ ਹੋਰ ਸੀਗਾ, ਇਹ ਤੇ ਨਲਕਾ ਨੁਲਕਾ ਸੀ ਕਹਿੰਦੇ, ਮੈਨੂੰ ਲੱਗਦਾ ਉਹ ਹੈ।
ਗੜਾਮ ਵਿਚਾਲੇ ਫਿਰ ਹੋ ਸਕਦਾ। ਨਲਕਾ ਹੋਰ ਜ਼ਿਆਦਾ।
ਹਾਂ, ਉਹ ਹੋਊਗਾ।
ਪਾਣੀ ਪੂਣੀ ਪੈ ਗਿਆ।
ਤੇ ਉਹ ਸੀਨ ਬਣ ਗਿਆ ਇਹ।
ਤਾਂ ਇਹ ਬਾਕੀ ਕਿਸੇ ਕੀਤਾ ਕਰਾਇਆ, ਧਾਗਾ ਕਰਾਉਣਾ ਪਊ ਅੱਜ ਬਾਬੇ।
ਇਹ ਤਾਂ ਕਰਾਉਣਾ ਪਊ। ਤੇ ਇੱਕ ਇੱਧਰ ਆ ਚਾਦਰ ਜੀ ਲਮਕ ਗਈ ਇਹਦੀ ਬਈ ਫੇਰ। ਇਹ ਕਹਿੰਦਾ ਮੈਨੂੰ ਲਾਓ ਤੇ ਅਸੀਂ ਇਹਨੂੰ ਪੱਟਣਾ, ਬਸ ਗੱਲ ਇੰਨੀ ਹੈ।
ਸਿੱਟ ਕੇ ਸਮਾਨ ਜਾ ਬਾਹਰ।
ਇਹ ਕੋਈ ਨਾ ਖੁੱਡੇ ਖਾਡਿਆਂ ਦੀ ਬਸ ਤਿਆਰੀ ਕਰਦੇ ਆ, ਜਿੱਦਣ ਹੌਲੀ ਹੌਲੀ ਦਵਣੀ ਵਿਹਲਾ ਹੋ ਜੂ, ਮੈਂ ਵਿਹਲਾ ਹੋ ਜੂ, ਹਨਾ, ਬਸ ਖਿੱਚਦੇ ਆ ਕੰਮ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਜਾਂਦੀ ਵਾਰ ਦੀ ਸਲਾਮੀ ਦੀ ਵੀਡੀਓ ਬਣਾਈ ਦੀ ਹੁੰਦੀ ਹੈ ਦਵਣੀ, ਠੀਕ ਹੈ? ਹਾਂ, ਤੂੰ ਇਹਨੂੰ ਬਸ ਅੰਦਰੋਂ ਭੇੜ ਦੇ ਆਪਣੇ, ਜਿਹੜੇ ਹਿਸਾਬ ਤੇ ਆਪਾਂ ਪਾਸਵਰਡ ਲਾ ਕੇ ਇੰਟਰਲੌਕ ਕਰ ਦਿੰਦੇ ਆ, ਕਰ ਦੇ ਇਹਨੂੰ, ਠੀਕ ਹੈ ਕਿ ਨਹੀਂ? ਤੇ <clears throat> ਚੱਲੇ ਆ ਫੇਰ।
ਜਾਣਾ ਕਿੱਥੇ?
ਹੈਂ?
ਜਾਣਾ ਕਿੱਥੇ?
ਮੈਂ ਜਾਣਾ, ਕੰਮ ਬਾਹਲਾ ਜ਼ਰੂਰੀ ਹੈ। ਮਾਸ ਇੱਕ ਹਿਸਾਬ ਤੇ ਜੇ ਨਾ ਗਿਆ ਤਾਂ ਭਾਵੇਂ ਦੁਨੀਆ ਪਲਟ ਸਕਦੀ, ਦੁਨੀਆ ਪਲਟ ਸਕਦੀ ਹੈ, ਠੀਕ ਹੈ ਕਿ ਨਹੀਂ?
ਮੀਟਿੰਗ ਹੈ।
ਮੀਟਿੰਗ ਹੈ ਮੇਰੀ।
ਮੋਦੀ ਨਾਲ ਮੀਟਿੰਗ ਹੈ ਤੇਰੀ।
ਹਾਂ, ਜਮਾਂ ਸਹੀ।
ਜਾਣਾ ਵੀ ਹੋਇਆ ਵੱਡੀ ਗੱਡੀ ਤੇ ਪੂਰੀ ਤਗੜੀ।
ਜਮਾਂ ਆਹ ਦੇਖੋ, ਕਿੱਕ ਵੀ ਲੌਂਕਣ ਲੱਗ ਗਈ। ਅੱਜ ਬਸ ਮਜਬੂਰੀ ਹੈ, ਲਿਜਾਣਾ ਪੈਂਦਾ, ਸਾਰਾ ਭਰ ਦਿੰਦਾ ਇਹ, ਠੀਕ ਹੈ ਕਿ ਨਹੀਂ? ਚਲੋ ਓਕੇ, ਕੋਈ ਗੱਲ ਨਹੀਂ, ਮਿਲਾਂਗੇ, ਜਿਉਂਦੇ ਰਹੇ ਤਾਂ ਜ਼ਰੂਰ, ਹਨਾ। ਸੁੱਖ ਰੱਖੇ ਬਾਬਾ, ਕੋਈ ਖੁੱਡੇ ਖਾਡੇ ਪਾਵਾਂਗੇ ਜੇ ਕੰਮ ਕੋਈ ਪੁੱਠਾ ਸਿੱਧਾ ਨਾ ਹੋਇਆ ਆਪਣੇ ਤੋਂ। ਹਾਂਜੀ ਮੇਰੇ ਵੀਰੋ, ਆ ਗਏ ਸੀ ਭਾਈ ਮਲੋਟੋ ਦਾ ਵਾਪਸ। ਹਜੇ ਬਈ ਫਿਰਦੇ ਆ ਗਲੀਆਂ 'ਚ ਧੱਕੇ ਖਾਂਦੇ, 10 ਵੱਜ ਗਏ, ਸਮਾਨ ਸਮੂਨ ਲੈਣ ਗਏ ਸੀ ਨਾ ਕੱਲ੍ਹ, ਭੁੱਖੇ ਮਰ ਗਏ ਯਾਰ ਜਮਾਂ। ਅੱਜ ਮੈਂ ਕਿਹਾ ਪਹਿਲਾਂ ਹੀ ਹੱਲ ਕਰਕੇ ਰੱਖੇ ਸਾਰੇ, ਠੀਕ ਹੈ। ਤੇ ਚੱਲਦੇ ਆ ਘਰੇ, ਨਹਾਉਣੇ ਨੂਣੇ ਵੀ ਆ ਜੇ ਤੇ ਕੰਮ ਰਿਸਕੀ ਆ ਪੂਰਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਲੈ ਗਏ ਗੁਲਗੁਲੇ ਪੈਕਟ ਤੇ ਆਪਣਾ ਵਾਟਰ। ਹਾਂਜੀ ਮੇਰੇ ਵੀਰੋ, ਤੇ ਵੀਡੀਓ ਦੀ ਐਂਡਿੰਗ ਬਈ ਉਦੋਂ ਅਗਲੇ ਦਿਨ ਕਰਦੇ ਆ ਆਪਾਂ। ਉਹ ਚੱਕਰ ਕੀ ਹੋਇਆ, ਰਾਤ ਯਾਰ ਥੱਕੇ ਥੁੱਕੇ ਬਾਹਲੇ ਸੀ ਨਾ, ਪਤਾ ਨਹੀਂ ਲੱਗਿਆ ਵੀ ਬਸ ਕਦੋਂ ਸੌਂ ਸੂੰ ਗਏ, ਇੱਕ ਮੀਂਹ ਮੂੰਹ ਬਾਹਲਾ ਆਈ ਜਾਂਦਾ ਸੀਗਾ। ਤੇ ਮੰਨ ਕੇ ਚਲੋ ਇਹ ਐਂਡਿੰਗ ਵਾਲਾ ਤਾਂ ਵੈਸੇ ਕੋਈ ਐਡਾ ਸੀਨ ਹੈ ਹੀ ਨਹੀਂ ਸੀਗਾ ਨਾ, 8 ਮਿੰਟਾਂ ਦੀ ਵੀਡੀਓ, ਸਿਰਫ ਕੁਛ ਨਹੀਂ ਵਿਖਾਇਆ, ਇੱਕ ਮਰਿਆ ਬੱਚਾ ਵਿਖਾਇਆ ਆਪਾਂ, ਹਨਾ। ਤੇ ਮੰਨ ਕੇ ਚੱਲ ਉਹ ਵੀ ਬਈ ਸਹੀ ਦੱਸਾਂ ਤਾਂ ਯਾਰ ਨੱਪਣ ਨੂੰ ਮੈਂ ਰੱਖ ਗਿਆ ਬਾਹਰ ਤੇ ਆ ਕੇ ਦੇਖਾਂ ਪਤਾ ਨਹੀਂ ਕਿੱਧਰ ਗਿਆ ਨਾ। ਮੈਂ ਗੱਪ ਜਿਹਾ ਨਹੀਂ ਮਾਰਦਾ ਹੁੰਦਾ, ਆਪਾਂ ਤਾਂ ਜਿਵੇਂ ਚੱਲਦੇ ਆ ਸਿੱਧੇ ਹੀ ਚੱਲਦੇ ਆ। ਤੇ ਇੱਕ ਇਹ ਮੈਂ ਤਾਂ ਕਲਿੱਪ ਸ਼ੂਟ ਕੀਤੀ ਆ ਤੇ ਇੱਕ ਨਾ ਚੈਨਲ ਪਾਉਣਾ ਬਾਈ ਬਣੇ, ਮੈਂ ਚੈਨਲ ਦਾ ਨਾਂ ਲਿਖ ਦਿੰਦਾ, ਮੈਂ ਸਕਰੀਨਸ਼ਾਟ ਪਾ ਦਿੰਦਾ ਤੇ ਸ਼ਾਇਦ ਡਿਸਕ੍ਰਿਪਸ਼ਨ 'ਚ ਲਿੰਕ ਵੀ ਪਾ ਦੂੰਗਾ, ਭੁੱਲਿਆ ਨਾ ਪਾਉਣਾ ਮੈਂ ਕਹਿ ਕੇ ਤੁਹਾਨੂੰ। ਤੇ ਬਾਈ ਬਣੇ ਯਾਰ ਸਬਸਕ੍ਰਾਈਬ ਕਰ ਲਿਓ ਜਾ ਕੇ, ਚੰਗਾ। ਤੇ ਆਪਣੇ ਇੱਥੋਂ ਮਿੱਤਰ ਹੈ ਆਪਣਾ ਮਾਨਸਾ ਤੋਂ, ਤੇ ਉਹਦਾ ਚੈਨਲ ਹੈਗਾ, ਉਹਨੇ ਕਿਹਾ ਸੀ, ਕਹਿੰਦਾ ਕਰ ਦੀਂ। ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ, ਆਪਣਾ ਕੀ ਘਸ ਜੂਗਾ, ਪਤਾ ਬੋਲਣਾ ਹੀ ਆ। ਤੇ ਬਾਈ ਬਣੇ ਬੇਇੱਜ਼ਤੀ ਨਾ ਕਰਾ ਦਿਆ ਕਰੋ ਨਾ, ਜਮਾਂ ਫੁੱਦੂ ਲਵਾ ਦਿੰਦੇ ਤੁਸੀਂ। ਜਦੋਂ ਮੈਂ ਤੁਹਾਨੂੰ ਕਹਿ ਤਾ ਵੀ ਸਬਸਕ੍ਰਾਈਬ ਕਰ ਲਓ, ਤੁਹਾਡਾ ਕੀ ਘਟਦਾ? ਕੋਈ 100, 200, 300 ਬੰਦਾ ਤਾਂ ਸਬਸਕ੍ਰਾਈਬ ਕਰ ਹੀ ਲਵੇ ਗੱਲ ਮੰਨ ਕੇ। ਚਲੋ ਉਹ ਗੱਲ ਵੱਖਰੀ ਹੈ ਵੀ ਆਪਾਂ ਹੁਣ ਥੋੜ੍ਹਾ ਜਿਹਾ ਕੰਮ ਫੁੱਦੂ ਜਿਹਾ ਚੱਲ ਰਿਹਾ ਹਨਾ, ਮੈਨੂੰ ਪਤਾ ਵੀ ਕੋਈ ਵੀਡੀਓ ਦੀ ਨਾ ਤਾਂ ਕੋਈ ਮੂੰਹ ਹੁੰਦਾ ਵੀਡੀਓ ਦਾ, ਨਾ ਕੋਈ ਸਿਰ ਹੁੰਦਾ ਹਨਾ। ਐਂ ਪਤਾ ਨਹੀਂ ਕਦੋਂ ਸਟਾਰਟ ਹੋਣੀ ਤੇ ਕਦੋਂ ਐਂਡਿੰਗ ਹੋਣੀ ਹੈ, ਤੇ ਕੰਮ ਦੀ ਚੀਜ਼ ਇੱਕ ਵੀ ਨਹੀਂ ਵਿਖਾਉਂਦੀ ਵੀਡੀਓ 'ਚ ਹਨਾ। ਕੋਈ ਨਾ 2-4 ਦਿਨ ਹੀ ਇਹੋ ਜਿਹੇ ਔਖੇ ਸੌਖੇ ਕੱਟ ਲਓ ਬਾਈ ਬਣੇ। ਉਦੋਂ ਬਾਅਦ ਮੈਂ ਦਮਣੀ ਨੂੰ ਉਡੀਕੀ ਜਾਂਦਾ, ਦਮਣੀ ਜਦੋਂ ਵਿਹਲਾ ਹੋ ਗਿਆ। ਇੱਕ ਕਈ ਭਰਾ ਪੁੱਛਦੇ ਆ ਦਮਣੀ ਕਿੱਥੇ ਆ ਹਨਾ, ਬਈ ਦਮਣੀ ਇੱਥੇ ਹੀ ਹੈ।
ਕਿਤੇ ਨਹੀਂ ਸਾਡੀਆਂ ਡਾਂਗਾਂ ਚੱਲੀਆਂ। ਉਹ ਵਿਚਾਰਾ ਆਪਦੇ ਖੇਤ ਕੰਮ 'ਚ ਲੱਗਿਆ ਪਿਆ, ਮੈਂ ਤਾਂ ਹੈਗਾ ਵਿਹਲਾ। ਉਹਨੇ ਹੁਣ ਖੇਤ ਦਾ ਵੀ ਕਰਨਾ, ਜਿਹੜੀ ਕੋਈ ਪਤਾ ਨਹੀਂ ਕਿੰਨੀ ਵਾਹੀ ਉਹਨੇ ਕੋਲ, 8-10 ਕਿੱਲੇ ਦੀ ਵਾਹੀ ਕਰਦਾ ਉਹ। ਉਹਨੇ ਝੋਨਾ ਝਾਨਾ ਵੀ ਮਹਿੰਗਾ ਹੀ ਲਾਇਆ ਸਾਰਾ ਐਤਕੀ, ਹਨਾ। ਤੇ ਥੋੜਾ ਜਿਹਾ 5 ਕਿੱਲੇ ਰਹਿ ਗਿਆ ਲਾਉਣ ਵਾਲਾ, ਕਹਿੰਦਾ ਸੀ ਮੈਂ ਛੇਤੀ ਛੇਤੀ ਲਾ ਕੇ ਵਿਹਲਾ ਹੋ ਜੂੰ, ਫੇਰ ਕਹਿੰਦਾ ਆਪਾਂ ਖੁੱਡੇ ਖਾਡੇ ਪਾ ਜਾਂਗੇ, ਓਨੇ ਦਿਨ ਖੜ ਜਾ, ਠੀਕ ਹੈ ਕਿ ਨਹੀਂ? ਤਾਂ ਕਰਕੇ ਆਪਾਂ ਰੁਕੇ ਪਏ ਆ, ਖੁੱਡੇ ਪਾਉਣੇ ਆ ਆਪਾਂ। ਪੈਸੇ ਸੀਗੇ ਭੈਣ ਨੇ, ਜੇ ਨਾ ਪਾਏ ਹੋਰ 4 ਦਿਨਾਂ 'ਚ ਲੱਗ ਜਾਣਗੇ, ਮੈਨੂੰ ਪਤਾ। ਪੈਸੇ ਵਾਹਵਾ ਉਡਾ ਦਿਆਂ 3-4 ਦਿਨਾਂ 'ਚ ਹੀ ਮੈਂ, ਖੁੱਲੇ ਹੀ ਚੱਕਦੇ ਨੇ ਖਾਤੇ, ਤੁਹਾਨੂੰ ਪਤਾ ਆਪਣੇ। ਤੇ ਤਾਂ ਕਰਕੇ ਖੁੱਡੇ ਖਾਡੇ ਪਾਵਾਂਗੇ, ਕੋਈ ਦਿੱਕਤ ਨਹੀਂ। ਦਵਣੀ ਵੀ ਇੱਥੇ ਆ, ਬਣਾਵਾਂਗੇ ਮਾਹੌਲ। ਕੇਰਾਂ ਥੋੜੇ ਜਿਹੇ ਇੱਕ ਦੋ, ਐਦੂੰ ਅੱਗੇ ਇੱਕ ਦੋ ਦਿਨ ਅਗਲਾ ਵੀਡੀਓ ਵੀ ਆਈ ਆਉਣਗਾ, ਤੇ ਉਦੋਂ ਬਾਅਦ ਆਪਾਂ ਕੰਮ ਸੈੱਟ ਕਰ ਲਾਂਗੇ, ਜੋੜੀਆਂ ਵਗੈਰਾ, ਕੋਈ ਹੋਰ ਕੋਈ ਨਵੀਂ ਚੀਜ਼ ਵਿਖਾ ਦਾਂਗੇ ਤੁਹਾਨੂੰ, ਹਨਾ। ਤੇ ਓਨੇ ਬਾਈ ਓਨੇ ਟਾਈਮ ਪਾਸ ਕਰ ਲਓ ਔਖੇ ਸੌਖੇ। ਤੇ ਆ ਜਿਹੜਾ ਚੈਨਲ ਦਾ ਮੈਂ ਵਿੱਚ ਆਪਣਾ ਕੀ ਕਹਿੰਦੇ ਲਿੰਕ ਤੇ ਨਾਂ ਤੇ ਸਕਰੀਨਸ਼ਾਟ ਐਡ ਕੀਤਾ, ਇਹਨੂੰ ਕਰ ਲਓ ਸਬਸਕ੍ਰਾਈਬ। ਤੇ ਓਕੇ ਬਈ, ਹਨਾ, ਮਿਲਦੇ ਆ ਇਹਦੂੰ ਅਗਲੀ ਵੀਡੀਓ 'ਚ। ਬਾਏ ਬਾਏ ਸਾਰੇ ਵੀਰਾਂ ਨੂੰ। ਹਾਂ ਬਈ, ਇੱਕ ਗੱਲ ਸੱਚ ਰਹਿ ਗਈ। ਮੈਂ ਨਾ ਊਂ ਤਾਂ ਚੱਲ ਵੇਖਣੇ ਪੈਂਦੇ ਆਪਣੇ ਸਾਰੇ ਛੋਟੇ ਵੱਡੇ ਭਰਾ ਕਮੈਂਟ ਕਰਦੇ ਆ, ਕਈ ਨਾ ਜਾਣ ਕੇ ਥੱਲੇ ਕਰੀ ਜਾਂਦੇ ਹੁੰਦੇ ਆ ਕਮੈਂਟ, ਕੂਲ ਲਿਪ ਲਵਰ, ਹਨਾ। ਉਹ ਭਰਾ ਮੇਰੇ, ਕਿਤੇ ਕੋਈ ਕੂਲ ਲਿਪ ਨਹੀਂ, ਮੇਰੇ ਤਾਂ ਮੂੰਹ ਪੱਕਿਆ ਪਿਆ। ਆ ਦੇਖੋ, ਮੇਰੇ ਤਾਂ ਛਾਲੇ ਹੋਏ ਪਏ ਜਿਹੜੇ, ਆ ਦੇਖੋ, ਮੇਰੇ ਤਾਂ ਬੁੱਲ ਭਰੇ ਪਏ ਆ, ਆ ਜੀਭ ਤੇ ਛਾਲੇ ਹੋਏ ਪਏ ਆ, ਇੱਧਰ ਹੋਏ ਪਏ ਆ। ਉਹ ਊਂ ਹੀ ਮੈਂ ਐਂ ਲੱਗਦਾ ਵੀ ਕੂਲ ਲਿਪ ਲੱਗੀ ਹੁੰਦੀ ਆ। ਲੈ, ਕਿੱਥੇ ਲੱਗੀ ਦੱਸੇ ਲੈ, ਹੈ ਕਿਤੇ? ਆਪਾਂ ਤਾਂ ਨਸ਼ਾ ਮੁਕਤ ਹੈ, ਸਾਡੇ 'ਚ ਕੋਈ ਵੀ ਨਸ਼ੇ ਪੱਤੇ ਵਾਲਾ ਬੰਦਾ ਹੈ ਨਹੀਂ ਗਾ ਇੱਥੇ। ਉਹ ਗੱਲ ਵੱਖਰੀ ਆ, ਲੱਛਣ ਅਸੀਂ ਬਾਹਲੇ ਮਾੜੇ ਕਰਦੇ ਹਾਂ ਹਨਾ, ਵੀ ਜਮਾਂ ਦੂਜੇ ਨਸ਼ੇੜੀਆਂ ਵਾਲੇ, ਪਰ ਜਮਾਂ ਸ਼ੁੱਧ ਆ ਇਸ ਤਾਂ। ਇਹ ਅੱਖਾਂ ਵੀ ਮੇਰੀਆਂ ਤੜਕੇ ਮੰਨ ਕੇ ਲਾ ਐਂ ਹੁੰਦੀਆਂ ਹਨਾ, ਉਹ ਨੀਂਦਰੇ ਨੂੰਦਰੇ ਕਰਕੇ ਨੀਂਦ ਨਹੀਂ ਪੂਰੀ ਹੁੰਦੀ ਯਾਰ, ਸੌ ਟੈਨਸ਼ਨਾਂ ਤੁਹਾਨੂੰ ਪਤਾ ਨਾ, ਕੱਲੀ ਜਿੰਦ ਨੂੰ ਸੌ ਸਿਆਪੇ। ਸਮਝਿਆ ਕਰੋ ਹਨਾ, ਐਂ ਵਿੱਚ ਦੂਜੂ ਨਾ ਲੈ ਜਾਇਆ ਕਰੋ। ਮੈਨੂੰ ਬਾਹਲੀ ਹਾਸੀ ਹੁੰਦੀ ਤੇ ਕੂਲ ਲਿਪ ਹਨਾ ਕਹਿਣਾ, ਕੁਝ ਨਹੀਂ ਬਈ, ਮੈਂ ਹਰ ਇੱਕ ਵੀਡੀਓ 'ਚ ਵਿਖਾ ਦਿਆ ਕਰੂੰ ਤੁਹਾਨੂੰ ਸਵਾਰ ਕੇ, ਮੇਰੇ ਤਾਂ ਮੂੰਹ ਪੱਕਿਆ ਪਿਆ, ਉਹਦਾ ਕਰਕੇ ਲੱਗਦਾ ਹੁੰਦਾ ਹੈਗਾ ਹਨਾ। ਬਾਕੀ ਚਲੋ ਠੀਕ ਹੈ, ਕੋਈ ਚੱਕਰ ਨਹੀਂ, ਹਾਸੀ ਮਜ਼ਾਕ ਚੱਲਦਾ ਰਹਿੰਦਾ ਹੈਗਾ ਹਨਾ। ਸਾਰੇ ਆਪਣੇ ਛੋਟੇ ਵੱਡੇ ਭਰਾ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ, ਵੀਡੀਓ ਨੂੰ ਲੰਬਾ ਖਿੱਚੀ ਜਾਂਦਾ ਜਾਣ ਕੇ। ਓਕੇ, ਬਾਏ ਬਾਏ ਸਾਰਿਆਂ ਨੂੰ।